ਸਮਾਂ ਆਇਆ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਹੁਕਮਨਾਮੇ ਕੱਢੇ ਤੇ ਹੁਕਮਨਾਮਿਆਂ ਵਿੱਚ ਇਹ ਬਚਨ ਲਿਖਿਆ ਗਿਆ, ਜੋ ਸਿੱਖ ਆਨਹਿ ਸ਼ਸਤਰ ਤੁਰੰਗਾ, ਹੋਏ ਖੁਸ਼ੀ ਗੁਰ ਕੀ ਸੁਖ ਸੰਗਾ। ਸੰਗਤਾਂ ਮੇਰੇ ਲਈ ਬੜੇ ਸੁੰਦਰ ਬਸਤਰ ਲੈ ਕੇ ਆਉਂਦੀਆਂ ਨੇ, ਸ਼ਮਿਆਨੇ ਲੈ ਕੇ ਆਉਂਦੀਆਂ ਨੇ, ਗਲੀਚੇ ਆਉਂਦੇ ਨੇ, ਗੁਰੂ ਘਰ ਲਈ ਰਸਤਾਂ ਬਸਤਾਂ ਲੈ ਕੇ ਆਉਂਦੀਆਂ ਨੇ, ਔਰ ਮੇਰੀ ਖੁਸ਼ੀ ਹੁੰਦੀ ਹੈ ਉਹਨਾਂ ਤੇ ਜੋ ਦਸਵੰਧ ਕੱਢਦਾ ਹੈ। ਪਰ ਅੱਜ ਦੇ ਸਮੇਂ ਜ਼ੁਲਮੋ ਸਿਤਮ ਢਾਉਣ ਵਾਲੇ ਮੁਗਲਿਆ ਸਲਤਨਤ ਦੇ ਲੋਕਾਂ ਨੂੰ ਰੋਕਣ ਦੇ ਲਈ, ਜ਼ਾਲਮ ਦੇ ਜ਼ੁਲਮ ਨੂੰ ਰੋਕਣ ਦੇ ਲਈ ਮੈਂ ਸਿੱਖ ਫੌਜ ਤਿਆਰ ਕਰ ਰਿਹਾ ਹਾਂ। ਮੈਨੂੰ ਚੰਗੇ ਸ਼ਸਤਰ ਚਾਹੀਦੇ ਨੇ, ਅਰਬੀ ਤੁਰਕੀ ਨਸਲ ਦੇ ਚੰਗੇ ਘੋੜੇ ਚਾਹੀਦੇ ਨੇ ਤੇ ਆਪਣੀਆਂ ਜਵਾਨੀਆਂ ਭੇਟ ਕਰੋ ਧਰਮ ਯੁੱਧ ਦੇ ਲਈ, ਮੇਰੀ ਵਿਸ਼ੇਸ਼ ਖੁਸ਼ੀ ਹੋਵੇਗੀ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਜਿਸ ਨੂੰ ਤੇਰੀ ਖੁਸ਼ੀ ਤਿਨ ਨੌ ਨਿਧ ਭੁੰਚੀਐ। ਜਿਹਦੇ ਤੇ ਗੁਰੂ ਪਰਮੇਸ਼ਰ ਖੁਸ਼ ਹੋ ਜਾਂਦਾ ਹੈ, ਉਹਨੂੰ ਨੌ ਨਿਧੀਆਂ ਮਿਲ ਜਾਂਦੀਆਂ ਨੇ। He obtains the nine treasures. ਉਹਨੂੰ ਖਜ਼ਾਨੇ ਮਿਲ ਜਾਂਦੇ ਨੇ, ਉਹਨੂੰ ਐਸੀ ਬਖਸ਼ਿਸ਼ ਹੁੰਦੀ ਹੈ, ਉਹਦਾ ਮੰਗਣਾ ਮੁੱਕ ਜਾਂਦਾ ਹੈ, ਰੱਜ ਆ ਜਾਂਦਾ ਹੈ। ਚਲੋ, ਬਹੁਤ ਨੌਜਵਾਨ ਵੀਰ ਸ਼ਸਤਰ ਬਸਤਰ ਲੈ ਕੇ, ਚੰਗੇ ਘੋੜੇ ਲੈ ਕੇ ਗੁਰਦੇਵ ਦੇ ਚਰਨਾਂ ਵਿੱਚ ਆਏ। ਉਹ ਜਿਹੜਾ ਅਕਾਲ ਬੁੰਗੇ ਦੇ ਉੱਤੇ ਤਖਤ ਲੱਗਿਆ ਹੋਇਆ ਹੈ, ਗੁਰਦੇਵ ਮਹਿਲਾਂ ਚੋਂ ਚੱਲ ਕੇ ਹਰਿਮੰਦਰ ਸਾਹਿਬ ਹਾਜ਼ਰੀ ਭਰ ਕੇ ਉਸ ਤਖਤ ਤੇ ਆਣ ਅਕਾਲ ਬੁੰਗੇ ਬੈਠੇ। ਇੱਥੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਗੁਰਾਂ ਦੇ ਹੁਕਮ ਵਿੱਚ ਮਹਾਰਾਜ ਨੂੰ ਪਹਿਨਾ ਦਿੱਤੀਆਂ। ਪਰ ਹੈਰਾਨ ਬੜੇ ਨੇ ਬਾਬਾ ਬੁੱਢਾ ਸਾਹਿਬ ਵੀ ਮਹਾਰਾਜ ਸੂਰਮੇ ਇੱਕ ਤਲਵਾਰ ਪਹਿਨਦੇ ਨੇ, ਇੱਕ ਨਾਲ ਜੰਗ ਲੜਦੇ ਨੇ, ਦੂਜੇ ਹੱਥ ਤੇ ਢਾਲ ਹੁੰਦੀ ਹੈ, ਤੁਸੀਂ ਦੋ ਤਲਵਾਰਾਂ ਪਹਿਨ ਲਈਆਂ। ਅਚਰਜਤਾ ਵਿੱਚ ਨੇ ਸਾਰੇ। ਤੇ ਗੁਰਦੇਵ ਆਂਦੇ, ਇੱਕ ਮੀਰੀ ਦੀ ਹੈ, ਇੱਕ ਪੀਰੀ ਦੀ ਹੈ, ਇੱਕ ਭਗਤੀ ਦੀ ਹੈ, ਇੱਕ ਸ਼ਕਤੀ ਦੀ ਹੈ। ਭਗਤੀ ਦੀ ਪੀਰੀ ਦੀ ਤਲਵਾਰ ਸ਼ਕਤੀ ਦੀ ਮੀਰੀ ਦੀ ਤਲਵਾਰ ਨਾਲੋਂ ਦੋ ਇੰਚ ਵੱਡੀ ਹੈ।
ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਵੀ ਭਗਤੀ ਸਦਾ ਹੀ ਸ਼ਕਤੀ ਦੇ ਸਿਰ ਤੇ ਰਵੇਗੀ। ਤੁਸੀਂ ਵੇਖਿਆ ਹੋਣਾ ਹੈ, ਹਾਥੀ ਨੂੰ ਕਾਬੂ ਕਰਨ ਲਈ ਇੱਕ ਲੋਹੇ ਦਾ ਕੁੰਡਾ ਰੱਖਿਆ ਹੁੰਦਾ ਮਹਾਵਤ ਨੇ। ਉਹ ਕੁੰਡਾ ਨਾ ਹੋਵੇ ਤੇ ਹਾਥੀ ਜਿਹੜਾ ਹੈ ਮਸਤ ਹੋ ਕੇ ਕਈਆਂ ਦੇ ਘਰ ਉਜਾੜ ਦਿੰਦਾ, ਜੰਗਲਾਂ ਦੇ ਜੰਗਲ ਪੁੱਟ ਕੇ ਸੁੱਟ ਦਿੰਦਾ। ਭਗਤੀ ਦਾ ਕੁੰਡਾ ਸ਼ਕਤੀ ਦੇ ਸਿਰ ਤੇ ਬੜਾ ਜ਼ਰੂਰੀ ਹੈ। ਜੇ ਭਗਤੀ ਘਟ ਗਈ, ਸ਼ਕਤੀ ਵੱਧ ਗਈ ਤੇ ਨਿਰਦਈ ਬਣ ਜਾਂਦਾ ਹੈ ਇਨਸਾਨ, ਜਿਵੇਂ ਜਹਾਂਗੀਰ ਬਣਿਆ, ਪਾਪ ਕਮਾਉਂਦਾ ਹੈ। ਤੇ ਜੇ ਭਗਤੀ ਵੱਧ ਹੈ, ਸ਼ਕਤੀ ਅਧੀਨ ਹੈ, ਫਿਰ ਹਲੇਮੀ ਰਾਜ ਹੁੰਦਾ ਹੈ, ਨੇਕ ਰਾਜ ਹੁੰਦਾ ਹੈ, ਜਿਵੇਂ ਮਹਾਰਾਜਾ ਰਣਜੀਤ ਸਿੰਘ ਹੋਏ ਨੇ। ਤਾਂ ਹੀ ਹਰਿਮੰਦਰ ਸਾਹਿਬ ਨੂੰ ਸਰ੍ਹਾਣੇ ਵੱਲ ਰੱਖਿਆ ਤੇ ਚਰਨਾਂ ਵੱਲ ਅਕਾਲ ਤਖਤ ਹੈ। ਭਗਤੀ ਨੂੰ ਉੱਚਿਆਂ ਰੱਖਿਆ ਸਿੱਖੀ ਵਿੱਚ, ਸ਼ਕਤੀ ਨੂੰ ਅਧੀਨ ਰੱਖਿਆ ਹੈ। ਪੱਖ ਦੋਨੇ ਹੀ ਨੇ ਸਿੱਖੀ ਵਿੱਚ। ਗੁਰ ਕੈ ਬਚਨ ਕੀਨੋ ਰਾਜ ਜੋਗ। ਸਿੱਖ ਰਾਜਾ ਜੋਗੀ ਹੈ, ਰਾਜਸੀ ਪੱਖ ਵੀ ਰੱਖਦਾ ਤੇ ਜੋਗ ਦਾ ਪੱਖ ਵੀ, ਰੱਬ ਨਾਲ ਜੋੜ ਵਾਲਾ ਵੀ ਰੱਖਦਾ ਹੈ। ਤੇ ਜਿਹੜਾ ਗੁਰੂ ਦੇ ਹੁਕਮ ਵਿੱਚ ਰਾਜਾ ਜੋਗੀ ਬਣ ਕੇ ਰਹਿੰਦਾ, ਮੀਰੀ ਪੀਰੀ ਨੂੰ ਧਾਰਦਾ ਹੈ, ਗੁਰ ਕੈ ਸੰਗ ਤਰਿਆ ਸਭ ਲੋਗ। ਗੁਰੂ ਦੀ ਸਿੱਖਿਆ ਨੂੰ ਧਾਰ ਕਰਕੇ ਸਿੱਖਿਆਰਥੀ ਬਣ ਕੇ ਉਹ ਆਪ ਤੇ ਭਵਸਾਗਰ ਤੋਂ ਤਰਦਾ ਹੀ ਹੈ, ਉਹਦੇ ਸੰਗੀ ਵੀ ਤਰਦੇ ਨੇ। ਹੁਣ ਹਰਿਮੰਦਰ ਸਾਹਿਬ ਦੀ ਜਿਹੜੀ ਮਰਿਆਦਾ ਹੈ ਉਹ ਹੈ ਅਧਿਆਤਮਕ ਪੱਖ ਨੂੰ ਮਜ਼ਬੂਤ ਕਰਨਾ, ਕੀਰਤਨ ਹੋਣਾ, katha ਹੋਣੀ ਅੰਮ੍ਰਿਤ ਵੇਲੇ। ਉਹਦੇ ਬਾਅਦ ਸਮਾਪਤੀ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਅਕਾਲ ਬੁੰਗੇ ਆ ਜਾਂਦੇ ਸਨ। ਇੱਥੇ ਸਰੀਰਕ ਪੱਖ ਮਜ਼ਬੂਤ ਹੁੰਦਾ ਸੀ। ਸੂਰਮਿਆਂ ਦੀਆਂ ਢਾਡੀ ਵਾਰਾਂ ਲਾਈਆਂ ਜਾਂਦੀਆਂ ਸਨ ਵੀ ਨਾੜਾਂ ਵਿੱਚ ਜੰਮਿਆ ਲਹੂ ਪਿਘਲੇ। ਸਰੀਰਕ ਕੁਸ਼ਤੀਆਂ ਕਸਰਤਾਂ ਹੁੰਦੀਆਂ ਸਨ, ਵੀਰ ਰਸ ਪ੍ਰਗਟ ਹੋਵੇ। ਅਧਿਆਤਮਕ ਸ਼ਕਤੀ ਦੇ ਨਾਲ ਨਾਲ ਸਰੀਰਕ ਸ਼ਕਤੀ ਵੀ ਚਾਹੀਦੀ ਹੈ। ਇੱਦਾਂ ਅਕਾਲ ਬੁੰਗੇ ਦੀ ਮਰਿਆਦਾ ਪ੍ਰਗਟ ਹੋਈ। ਤੇ ਜਿਵੇਂ ਲੋਕ ਦਿੱਲੀ ਦਰਬਾਰ ਝਗੜੇ ਨਜਿੱਠਣ ਜਾਂਦੇ ਸਨ, ਅਕਾਲ ਤਖਤ ਅੱਗੇ ਵੀ ਦੁਨੀਆ ਨੇ ਆਉਣਾ, ਮਹਾਰਾਜ ਸਾਡੇ ਝਗੜੇ ਨਜਿੱਠੋ, ਨਿਬੇੜੋ। ਬਾਣੀ ਆਂਦੀ ਹੈ, ਗੁਰ ਪੂਰੇ ਮਿਲ ਝਗਰ ਚੁਕਾਇਆ। ਪੂਰੇ ਗੁਰੂ ਦੀ ਸ਼ਰਨ ਜਾਈਏ ਤੇ ਸਾਰੇ ਹੀ ਝਗੜੇ ਨਿਬੜ ਜਾਂਦੇ ਨੇ।
ਸਹਿਜ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਇੱਦਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗਾਂਡੀਵ ਜਵਾਨਾਂ ਦੀ ਫੌਜ ਤਿਆਰ ਕਰ ਰਹੇ ਨੇ ਜੋ ਭਵਿੱਖ ਦੇ ਵਿੱਚ ਮੁਗਲੀਆ ਸਲਤਨਤ ਦੇ ਨਾਲ ਮੱਥਾ ਲਾਵੇਗੀ। ਨਗਾਰੇ ਵੱਜਣ ਲੱਗੇ, ਬੁਜ਼ਦਿਲ ਕੰਬਣ ਲੱਗੇ, ਮਰਦ ਗੱਜਣ ਲੱਗੇ, ਦਿੱਲੀ ਦਰਬਾਰ ਤੱਕ ਗੂੰਜ ਪੈ ਗਈ। ਐ ਜਹਾਂਗੀਰ, ਗੁਰੂ ਅਰਜਨ ਸਾਹਿਬ ਦੇ ਫਰਜ਼ੰਦ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਲੀ ਦੇ ਤਖਤ ਨੂੰ ਉੱਚਾ ਅਕਾਲ ਤਖਤ ਬਣਾ ਲਿਆ ਹੈ। ਜਿਵੇਂ ਤੁਸੀਂ ਝਗੜੇ ਨਿਬੇੜਦੇ ਹੋ, ਉਹ ਵੀ ਨਿਬੇੜਦੇ ਨੇ। ਤੁਸੀਂ ਕਲਗੀ ਲਾਉਂਦੇ ਹੋ, ਉਹ ਵੀ ਲਾਉਂਦੇ ਨੇ। ਤੁਹਾਨੂੰ ਲੋਕ ਪਾਤਸ਼ਾਹ ਆਂਦੇ ਨੇ, ਸਾਨੂੰ ਚੰਗਾ ਨਹੀਂ ਲੱਗਦਾ। ਗੁਰੂ ਹਰਗੋਬਿੰਦ ਨੂੰ ਲੋਕ ਸੱਚਾ ਪਾਤਸ਼ਾਹ ਆਂਦੇ ਨੇ। ਇੱਦਾਂ ਜਹਾਂਗੀਰ ਦੇ ਵੀ ਕੰਨ ਭਰੀ ਗਏ। ਤੋ ਗੁਰਦੇਵ ਨੇ ਗਾਂਡੀਵ ਸੂਰਮਿਆਂ ਨੂੰ ਯੁੱਧ ਕੌਸ਼ਲ ਵਿੱਚ ਨਿਪੁੰਨ ਕਰਨ ਦੇ ਲਈ ਕਈ ਵਾਰ ਸ਼ਿਕਾਰ ਤੇ ਵੀ ਚੜ੍ਹਨਾ। ਸੂਰਮਿਆਂ ਦਾ ਕਰਮ ਹੈ ਲਹੂ ਦਾ ਰੰਗ ਵੇਖਣਾ। ਜਿਹਨੇ ਲਹੂ ਦਾ ਰੰਗ ਨਹੀਂ ਵੇਖਿਆ, ਉਹ ਮੈਦਾਨੇ ਜੰਗ ਵਿੱਚ ਨਹੀਂ ਖਲੋ ਸਕਦਾ। ਪ੍ਰੈਕਟੀਕਲੀ ਵੇਖ ਲਿਓ, ਰੱਬ ਨਾ ਕਰੇ ਕਿਧਰੇ ਘਰ ਦੇ ਕਿਸੇ ਮੈਂਬਰ ਦਾ ਆਪਰੇਟ ਹੋਣਾ ਹੋਵੇ ਤੇ ਬੰਦਾ ਖਲੋ ਕੇ ਵੇਖੇ ਤੇ ਕਈ ਵਾਰ ਵੋਮਟਿੰਗ ਕਰਦਾ, ਉਲਟੀਆਂ ਕਰਨ ਲੱਗ ਪੈਂਦਾ, ਬੇਹੋਸ਼ ਵੀ ਹੋ ਜਾਂਦਾ ਹੈ। ਤੁਹਾਡਾ ਕਾਕਾ ਜਦੋਂ ਐਮ ਬੀ ਬੀ ਐਸ ਕਰਦਾ, ਡਾਕਟਰੀ ਕਰਦਾ ਹੈ, ਉਹਨੂੰ ਸਿੱਧਾ ਹੀ ਜ਼ਿੰਦਾ ਸਰੀਰ ਨਹੀਂ ਫੜਾ ਦਿੰਦੇ ਵੀ ਲੈ ਬਲੇਡ ਤੇ ਆਪਰੇਟ ਕਰ। ਪਹਿਲਾਂ ਮੁਰਦਾ ਸਰੀਰ ਦਿੰਦੇ ਨੇ ਵੀ ਚੀਰ ਫੜ ਕਰਨੀ ਸਿੱਖ ਲੈ, ਕਿਧਰੇ ਘਬਰਾ ਨਾ ਜਾਈਂ, ਸੱਚਮੁੱਚ ਦਾ ਜਿਉਂਦਾ ਜਾਗਦਾ ਇਨਸਾਨ ਸਾਹਮਣੇ ਹੋਇਆ ਤੇ। ਤੋ ਸੂਰਮਿਆਂ ਦੀ ਪ੍ਰੈਕਟਿਸ ਸੀ ਸ਼ਿਕਾਰ ਖੇਡਣਾ, ਜ਼ੁਬਾਨ ਦੇ ਸਵਾਦ ਲਈ ਨਹੀਂ। ਬਾਕੀ ਜਿਹੜੀ ਗੁਰੂ ਦੀ ਅਜ਼ਮਤ ਹੈ, ਗੁਰੂ ਦੇ ਤੀਰ ਨਾਲ ਜਿਸ ਵੀ ਜਾਨਵਰ ਦਾ ਅੰਤ ਹੋਵੇ, ਸਤਿਗੁਰ ਦਾਤਾ ਮੁਕਤ ਕਰਾਏ। ਗੁਰੂ ਗ੍ਰੈਂਡ ਸੈਲੀਬ੍ਰੇਸ਼ਨ, ਗੁਰੂ ਮੁਕਤੀ ਦਾ ਦਾਤਾ ਹੈ। ਚੁਰਾਸੀ ਲੱਖ ਜੂਨਾਂ ਚੋਂ ਨਜ਼ਾਤ ਦੇ ਕੇ ਚਰਨਾਂ 'ਚ ਨਿਵਾਸ ਬਖਸ਼ਦਾ ਹੈ। ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ, ਸਾਰੇ ਰੋਗ ਸੋਗ ਮਿਟਾ ਦਿੰਦਾ ਹੈ।